ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜਿਸ ਘਰ ਵਿੱਚ ਮੇਰਾ ਪ੍ਰਕਾਸ਼ ਹੋਣਾ ਸੀ ਨਾ, ਉਹ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਯਾਗ ਟਿਕੇ ਹੋਏ ਨੇ। ਤਹੀ ਪ੍ਰਕਾਸ਼ ਹਮਾਰਾ ਭਇਓ, ਗਰਭ ਸਥਿਤ ਅਸੀਂ ਉੱਥੇ ਹੁੰਨੇ ਆ। ਔਰ ਉਹਦੇ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਜੀ ਨੂੰ ਪਟਨਾ ਸਾਹਿਬ ਟਿਕਾ ਦਿੰਦੇ ਨੇ ਤੇ ਸੇਵਾ ਵਿੱਚ ਆਪਣੇ ਮਾਤਾ ਨਾਨਕੀ ਜੀ ਨੂੰ ਕੋਲ ਛੱਡਿਆ ਤੇ ਮਾਤਾ ਗੁਜਰੀ ਦੇ ਭਾਈ, ਜਿਨ੍ਹਾਂ ਨੂੰ ਸਿੱਖ ਜਗਤ ਮਾਮਾ ਕਿਰਪਾਲ ਚੰਦ ਆਂਹਦੇ ਨੇ, ਉਹਨਾਂ ਨੂੰ ਛੱਡਿਆ। ਹੋਰ ਸੈਂਕੜੇ ਸੇਵਾਦਾਰ, ਦਾਸ ਦਾਸੀਆਂ ਉੱਥੇ ਪਾਸ ਨੇ ਪਟਨੇ ਦੀ ਧਰਤੀ ਤੇ। ਜਦੋਂ 10 ਕੁ ਮਹੀਨੇ ਹੋਏ, ਪਟਨਾ ਸ਼ਹਿਰ ਬਿਖੈ ਭਵ ਲਇਓ। ਪਟਨਾ ਸ਼ਹਿਰ ਦੇ ਵਿੱਚ ਕਹਿੰਦੇ ਮੈਂ ਇਸ ਭਵਸਾਗਰ ਦੇ ਉੱਤੇ ਪ੍ਰਗਟ ਹੋਇਆ। ਹੁਣ ਲਫ਼ਜ਼ ਇਹ ਨਹੀਂ ਵਰਤਿਆ ਵੀ ਮੇਰਾ ਜਨਮ ਹੋਇਆ ਹੈ, ਨਾ, ਪ੍ਰਕਾਸ਼ ਹੋਇਆ ਲਿਖਿਆ ਹੈ। ਉਹਦਾ ਕਾਰਨ ਕੀ ਹੈ? ਗੁਰੂ ਜੋਤ ਹੈ, ਸਰੀਰ ਜੰਮਦਾ ਮਰਦਾ ਹੈ, ਜੋਤ ਜੰਮਦੀ ਮਰਦੀ ਨਹੀਂ। ਇੱਕ ਸਰੀਰ ਮਿਟਦਾ ਹੈ, ਜੋਤ ਦੂਜੀ ਜਗ੍ਹਾ ਟਿਕ ਜਾਂਦੀ ਹੈ। ਸੌਖਾ ਸਮਝਾ ਦਵਾਂ, ਜਿਹੜਾ ਜਨਮਦਾ ਹੈ ਉਹ ਮਰ ਜਾਂਦਾ ਹੈ, ਔਰ ਜਦੋਂ ਮਰ ਜਾਂਦਾ ਉਹਦੇ ਬਾਅਦ ਉਹ ਕਿੱਥੇ ਕਿਸੇ ਦੀ ਮੁਰਾਦ ਪੂਰੀ ਕਰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਨੂੰ ਅੱਜ ਵੀ ਯਾਦ ਕਰੋ ਤੇ ਝੋਲੀਆਂ ਭਰਦੇ ਨੇ। ਗੁਰੂ ਜੋਤ ਹੈ। ਸੂਰਜ ਵੱਲ ਵੇਖਿਓ, ਆ ਹੁਣ ਹੈ ਨਹੀਂ ਅਸਮਾਨੇ, ਹਨੇਰਾ ਹੈ ਤੇ ਕੀ ਆਖੋਗੇ ਸੂਰਜ ਮਰ ਗਿਆ? ਜੇ ਮਰਿਆ ਹੈ ਤੇ ਫਿਰ ਕੱਲ੍ਹ ਨੂੰ ਚੜ੍ਹਨਾ ਨਹੀਂ ਚਾਹੀਦਾ, ਪਰ ਸਵੇਰੇ ਫਿਰ ਕੀ ਹੋਵੇਗਾ? ਪ੍ਰਕਾਸ਼ ਹੋਵੇਗਾ। ਸੰਧਿਆ ਵੇਲੇ ਫਿਰ ਗੁਪਤ ਹੋ ਜਾਵੇਗਾ, ਅਸਤ ਹੋ ਜਾਵੇਗਾ। ਸੂਰਜ ਜੰਮਦਾ ਮਰਦਾ ਨਹੀਂ ਹੈ। ਤੋ ਇਸੇ ਪ੍ਰਕਾਰ ਦੇ ਨਾਲ ਜਿਹੜੀ ਅਕਾਲੀ ਜੋਤ ਹੁੰਦੀ ਹੈ, ਪ੍ਰਗਟ ਹੁੰਦੀ ਹੈ, ਅਲੋਪ ਹੁੰਦੀ ਹੈ। ਜੰਮਦਾ ਮਰਦਾ ਸਰੀਰ ਹੈ, ਜਾਂ ਆਮ ਲੁਕਾਈ ਜੰਮਦੀ ਮਰਦੀ ਹੈ। ਤਾਂ ਆਪਾਂ ਜਦੋਂ ਵੀ ਗੁਰਾਂ ਦਾ ਆਗਾਜ਼ ਦਿਵਸ ਆਉਂਦਾ ਹੈ, ਆਪਾਂ ਪ੍ਰਕਾਸ਼ ਦਿਹਾੜਾ ਲਫ਼ਜ਼ ਵਰਤਦੇ ਹਾਂ। ਮਹਾਂਪੁਰਸ਼ਾਂ ਲਈ ਵੀ ਆਪਾਂ ਜਿਹੜੇ ਪ੍ਰਾਚੀਨ ਸਮੇਂ 'ਚ ਅਵਤਾਰ ਹੋਏ ਨੇ, ਅਵਤਰੇ ਲਫ਼ਜ਼ ਵਰਤੀਦਾ ਹੈ, ਅਵਤਾਰ ਹੋਇਆ ਹੈ, ਜਨਮ ਹੋਇਆ ਨਹੀਂ ਵਰਤਦੇ ਆਪਾਂ। ਜਨਮ ਤੇ ਮਰਨ ਕਰਮਗਤ ਵਿੱਚ ਬੱਝਿਆਂ ਦਾ ਹੁੰਦਾ ਹੈ। ਸੌਖਾ ਸਮਝਾ ਦੇਵਾਂ, ਜੇਲ੍ਹ ਵੇਖੀ ਹੈ ਨਾ, ਬਾਹਰੋਂ ਹੀ ਵੇਖੀ ਹੋਵੇ ਤਾਂ ਚੰਗੀ ਗੱਲ ਹੈ।
ਕੈਦੀ ਵੀ ਹੁੰਦੇ ਨੇ ਤੇ ਪੁਲਿਸ ਆਫੀਸਰ ਵੀ ਹੁੰਦੇ ਨੇ। ਹੁਣ ਜਿਹੜੇ ਕੈਦੀ ਨੇ ਉਹ ਸਜ਼ਾ ਭੋਗ ਰਹੇ ਨੇ ਕਰਮਾਂ ਦੀ, ਤੇ ਜਿਹੜੇ ਅਫਸਰ ਨੇ, ਜੇ ਕੈਦੀ ਭੁਲੇਖਾ ਖਾਣ ਵੀ ਇਹ ਵੀ ਸਾਡੇ ਵਾਂਗੂ ਹੀ ਫਸੇ ਹੋਏ ਨੇ ਕੜਿੱਕੀ 'ਚ, ਤੇ ਭੁਲੇਖਾ ਹੀ ਹੈ, ਉਹ ਉਹਨਾਂ ਦੀ ਸਿਕਿਉਰਿਟੀ ਹੈ, ਉਹਨਾਂ ਦੇ ਸੁਧਾਰ ਲਈ ਨੇ। ਇਦਾਂ ਜਿਹੜੇ ਗੁਰੂ ਪੀਰ ਹੁੰਦੇ ਨੇ ਇਸ ਰੂਹੇ ਜ਼ਮੀਨ ਤੇ, ਇਸ ਜੇਲ੍ਹ ਵਿੱਚ, ਉਹ ਕਰਮਗਤ ਭੋਗਣ ਨਹੀਂ ਆਉਂਦੇ, ਤੁਹਾਡੇ ਸੁਧਾਰ ਲਈ ਆਉਂਦੇ ਨੇ। ਦਾਇਰਾ ਉਹੀ ਹੈ, ਸਰਕਲ ਉਹੀ ਹੈ, ਜਗ੍ਹਾ ਉਹੀ ਹੈ। ਤੋ ਇਹ ਫਾਸਲਾ ਹੁੰਦਾ ਹੈ ਅਵਤਾਰਾਂ ਮਹਾਂਪੁਰਸ਼ਾਂ ਦਾ ਆਮ ਇਨਸਾਨ ਨਾਲੋਂ। ਤੋ ਪਟਨੇ ਦੀ ਧਰਤੀ ਤੇ 1723 ਬਿਕਰਮੀ ਸੰਮਤ ਪੋਹ ਸੁਦੀ ਸਤਵੀਂ ਨੂੰ ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਵਿਖੇ ਗੁਰੂ ਗੋਬਿੰਦ ਸਿੰਘ ਪ੍ਰਗਟ ਹੋਏ। ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਪੁੱਛਿਆ ਜਾਂਦਾ ਹੈ ਨਾ, ਇਹ ਦੁਨੀਆ ਤੇ ਜੋ ਗੁਰੂ ਨਾਨਕ ਸਾਹਿਬ ਆਏ, ਇਹ ਜਿਹੜੀ ਜੋਤ ਆਈ, ਇਹ ਕੌਣ ਹੈ? ਤੋ ਗੁਰੂ ਜਵਾਬ ਦਿੰਦੇ ਨੇ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਕਹਿੰਦੇ Akaal purkh ਨੇ, ਪ੍ਰਭੂ ਨੇ, ਨਾਰਾਇਣ ਨੇ, ਵਾਹਿਗੁਰੂ ਨੇ ਆਪ ਗੁਰਾਂ ਦਾ ਰੂਪ ਧਾਰਿਆ ਹੈ। ਗੁਰੂ ਚੋਲਾ ਹੈ, ਵਾਹਿਗੁਰੂ ਜੋਤ ਹੈ। Lord has placed himself within the true Guru. ਤੋ ਵਾਹਿਗੁਰੂ ਗੁਰਾਂ ਦੇ ਰੂਪ ਵਿੱਚ ਦੁਨੀਆ ਤੇ ਪ੍ਰਗਟ ਹੁੰਦੇ ਨੇ। ਪਰ ਮਹਾਰਾਜ ਕਹਿੰਦੇ ਨੇ, ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ, ਜਗ ਜੀਵਨ ਦਾਤਾ ਪਾਇਆ। ਜਿਹੜਾ ਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਆ ਜਾਂਦਾ, he will be emancipated. ਰੋਗਾਂ ਤੋਂ, ਸੋਗਾਂ ਤੋਂ, 84 ਲੱਖ ਜੂਨਾਂ ਤੋਂ ਮੁਕਤ ਹੋ ਜਾਂਦਾ ਹੈ। ਉਹ ਜਗਤ ਦੇ ਜੀਵਨ ਦਾ ਜੋ ਆਧਾਰ ਹੈ ਗੁਰੂ ਪਰਮੇਸ਼ਰ, ਉਹਦੇ ਨਾਲ ਮਿਲ ਕੇ ਜੀਵਨ ਸਫਲਾ ਕਰ ਲੈਂਦਾ ਹੈ। ਜਦੋਂ ਪ੍ਰਕਾਸ਼ ਹੋਇਆ ਬਾਲਕ ਦਾ, ਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਉਦੋਂ ਅਸਾਮ ਵਿੱਚ ਸੰਗਤਾਂ ਨੂੰ ਤਾਰ ਰਹੇ ਸਨ। ਸੁਨੇਹਾ ਮਿਲਿਆ ਤੇ ਪੁੱਛਿਆ ਗਿਆ ਗੁਰੂ ਪਰਿਵਾਰ ਵੱਲੋਂ ਵੀ ਨਾਮ ਕੀ ਰੱਖਣਾ ਹੈ। ਤੇ ਗੁਰਾਂ ਦੇ ਹੁਕਮਨਾਮੇ ਮਿਲ ਜਾਂਦੇ ਨੇ। ਡਾਕਟਰ ਗੰਡਾ ਸਿੰਘ ਵਰਗੇ ਵਿਦਵਾਨ ਪੁਰਸ਼ਾਂ ਨੇ ਪਬਲਿਸ਼ ਕੀਤੇ ਹੋਏ ਨੇ। ਤੋ ਮਹਾਰਾਜ ਨੇ ਹੁਕਮਨਾਮਾ ਭੇਜਿਆ ਅਸਾਮ ਤੋਂ ਪਟਨੇ, ਬਾਲਕ ਦਾ ਨਾਮ ਗੋਬਿੰਦ ਰਾਏ ਰੱਖਣਾ ਹੈ। ਸ਼ਹਿਜ਼ਾਦੇ ਦੇ ਰਿਹਾਇਸ਼ ਦੇ ਵਾਸਤੇ ਅਵਲ ਹਵੇਲੀ ਕਾ ਇੰਤਜ਼ਾਮ ਕਰਨਾ। ਦੋ ਬਚਨ ਇੱਥੇ ਆਖੇ। ਪਹਿਲਾ ਤੇ ਇਹ ਵੀ ਨਾਮ ਗੋਬਿੰਦ ਰਾਏ, ਤੇ ਦੂਜਾ ਇਹ ਵੀ ਪਟਨੇ ਦੀ ਸਭ ਤੋਂ ਸੁੰਦਰ ਹਵੇਲੀ ਵਿੱਚ ਇਹਨਾਂ ਦਾ ਆਸਣ ਚਾਹੀਦਾ ਹੈ।
ਹੁਣ ਗੋਬਿੰਦ ਰਾਏ ਦੇ ਅਰਥ ਕੀ ਨੇ? ਗੋਬਿੰਦ, ਗੋ ਬਾਣੀ, ਵਿਸ਼ੇਸ਼ ਕਰਕੇ ਦੇਵ ਬਾਣੀ, ਬਿੰਦ ਜੋ ਜਾਣਦਾ ਹੈ। ਦੂਸਰਾ ਅਰਥ ਗੋ ਬੈਕੁੰਠ ਨੂੰ ਆਂਹਦੇ ਨੇ, ਵਿੰਦ ਜਿਹਨੂੰ ਪ੍ਰਾਪਤ ਹੈ, ਵੈਕੁੰਠ ਦਾ ਮਾਲਕ। ਤੀਸਰਾ ਅਰਥ ਹੈ ਗੋ ਪ੍ਰਿਥਵੀ, ਬਿੰਦ ਜੋ ਰੱਖਿਆ ਕਰਦਾ ਹੈ ਵਾਹਿਗੁਰੂ, ਰਾਏ ਰਾਜਾ। ਤੋ ਵਾਹਿਗੁਰੂ ਜੋ ਰਾਜਾਨ ਰਾਜ ਹੈ, ਰਾਜਿਆਂ ਦਾ ਰਾਜਾ ਹੈ, ਉਹ ਇਸ ਬਾਲਕ ਦੇ ਰੂਪ ਵਿੱਚ ਪ੍ਰਗਟ ਹੋਏ ਨੇ।